ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲਾਗ। ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲਾਗ। ਹਰ ਜਪ ਨਾਮ ਧਿਆਏ ਤੂੰ, ਜਮ ਡਰ ਭੈ ਦੁਖ ਭਾਗ। ਹਰ ਜਪ ਨਾਮ ਧਿਆਏ ਤੂੰ, ਜਮ ਡਰ ਭੈ ਦੁਖ ਭਾਗ। ਸੁਣ ਮਨ ਭੂਲੇ ਬਾਵਰੇ, ਸੁਣ ਮਨ ਭੂਲੇ ਬਾਵਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਫਰਮਾਨ ਕਰਦੇ ਨੇ, ਸਤਿਗੁਰ ਸਮਝਾਉਣਾ ਚਾਹੁੰਦੇ ਨੇ ਇਸ ਬੰਦੇ ਨੂੰ, ਭਾਵ ਇਸ ਮਨ ਨੂੰ ਸਤਿਗੁਰ ਬੜੇ ਸੋਹਣੇ ਵਿਚਾਰਾਂ ਨਾਲ ਦੱਸਣਾ ਚਾਹੁੰਦੇ ਨੇ। ਜਿਸ ਤਰ੍ਹਾਂ ਆਪਾਂ ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਹੇ ਮਨਾ, ਹੇ ਕੁਰਾਹੇ ਪਏ ਮਨਾ, ਕਮਲੇ ਮਨਾ, ਤੂੰ ਸਿੱਖਿਆ ਲੈ, ਤੂੰ ਕੁਛ ਸਿੱਖ, ਸਿੱਖ ਕੇ ਜੋ ਗੁਰੂ ਸਾਹਿਬ ਕਹਿ ਰਹੇ ਨੇ, ਤੂੰ ਉਹਦੀ ਗੱਲ ਮੰਨ, ਗੁਰੂ ਦੀ ਸਰਨੀ ਪਾ, ਗੁਰੂ ਦੀ ਸਰਨੀ ਪੈ। ਹੁਣ ਸਿੱਖਿਆ ਦੀ ਗੱਲ ਮੇਰੇ ਮਾਲਕ ਨੇ ਕੀਤੀ ਹੈ ਕਿ ਇਹ ਸਿੱਖਿਆ ਸਾਨੂੰ ਮਿਲੇਗੀ ਕਿੱਥੇ? ਸਿੱਖਿਆ ਗੁਰੂ ਪਿਆਰਿਓ ਸੰਗਤ ਦੇ ਵਿੱਚ ਮਿਲੇਗੀ। ਸੰਗਤ ਦੇ ਵਿੱਚ ਬੈਠ ਕੇ ਅਸੀਂ ਸਿੱਖਿਆ ਲਵਾਂਗੇ, ਕਿਹੜੀ ਸਿੱਖਿਆ ਲੈਣੀ ਆ? ਅਸੀਂ ਗੁਰੂ ਦੇ ਚਰਨੀਂ ਲੱਗੀਏ। ਚਰਨੀਂ ਲੱਗਣ ਦਾ ਭਾਵ ਜੋ ਗੁਰੂ ਕਹਿ ਰਿਹਾ ਹੈ, ਜੋ ਗੁਰੂ ਸਾਹਿਬਾਨ ਸਾਨੂੰ ਸਮਝਾ ਰਹੇ ਨੇ, ਉਹਨੂੰ ਸੁਣ ਕੇ ਉਹਨੂੰ ਮੰਨੀਏ। ਇਹੀ ਚਰਨ ਆ ਗੁਰੂ ਦੇ। ਕਿਉਂਕਿ ਚਰਨ ਲੱਗਣ ਦਾ ਭਾਵ ਇਹ ਨਹੀਂ ਆਪਾਂ ਕਰ ਲੈਣਾ ਕਿ ਕਿਸੇ ਦੇ ਗੁਰੂ ਦੇ ਚਰਨੀਂ ਲੱਗ ਜਾਈਏ। ਨਹੀਂ, ਨਹੀਂ, ਉਹਦੇ ਨਾਲ ਅਸੀਂ ਪਿਆਰ ਕਰੀਏ, ਉਹਦੀ ਗੱਲ ਨੂੰ ਮੰਨੀਏ, ਉਹਨੂੰ ਸਤਿਕਾਰ ਦਈਏ ਅਸੀਂ। ਪਰ ਚਰਨ ਭਾਵ ਚਰਨ ਜਾਂ ਸਰਨੀ, ਇਹ ਕੀ ਹੈ? ਇਹ ਅਸੀਂ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਗੁਰੂ ਦੀ ਗੱਲ ਨੂੰ ਮੰਨਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਕਹਿ ਰਹੇ ਨੇ ਕਿ ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲਾਗ। ਗੁਰੂ ਦੇ ਚਰਨੀਂ ਲੱਗ ਤੂੰ, ਭਾਵ ਗੁਰੂ ਦੀ ਗੱਲ ਮੰਨ, ਜੋ ਗੁਰੂ ਕਹਿ ਰਿਹਾ ਉਹਨੂੰ ਸੁਣ, ਤੇਰੇ ਭਲੇ ਵਾਸਤੇ ਕਹਿ ਰਿਹਾ ਮਨਾ, ਗੁਰੂ ਸਾਹਿਬ ਤੇਰੇ ਭਲੇ ਵਾਸਤੇ ਕਹਿ ਰਹੇ ਨੇ। ਜੇ ਤੂੰ ਇਹ ਗੱਲ ਮੰਨ ਲਏਗਾ, ਜੇ ਇਹ ਗੱਲ ਤੂੰ ਮੰਨ ਲਏਗਾ, ਗੁਰੂ ਦੀ ਸ਼ਰਨੀ ਆ ਜਾਏਗਾ, ਤਾਂ ਉਹਦਾ ਤੈਨੂੰ ਬਹੁਤ ਲਾਭ ਹੋਣਾ ਹੈ, ਬਹੁਤ ਲਾਭ ਹੋਣਾ ਹੈ। ਉਹ ਲਾਭ ਕੀ ਹੈ? ਜੋ ਆਪਾਂ ਪੰਕਤੀਆਂ ਉਚਾਰੀਆਂ ਨੇ, ਉਹ ਗੁਰੂ ਸਾਹਿਬ ਕਹਿ ਰਹੇ ਨੇ ਕਿ ਹਰ ਜਪ ਨਾਮ ਧਿਆਏ ਤੂੰ, ਤੂੰ ਹਰੀ ਦਾ ਨਾਮ ਜਪ, ਉਸ ਪਿਤਾ ਪਰਮਾਤਮਾ ਦੀ ਬੰਦਗੀ ਕਰ। ਫੇਰ ਕੀ ਲਾਭ ਹੋਣਾ ਉਹਦਾ? ਫਿਰ ਲਾਭ ਇਹ ਹੋਣਾ ਗੁਰੂ ਪਿਆਰਿਓ, ਜਮ ਡਰ ਪੇ ਦੁੱਖ ਭਾਗ। ਜਿਹੜੇ ਤੈਨੂੰ ਇਹ ਹਉਮੈ ਦਾ, ਹੰਕਾਰ ਦਾ, ਅੰਦਰ ਦੇ ਜਿਹੜੇ ਤੇਰੀ ਪੀੜਾ ਹੈ, ਦੁੱਖ ਹੈ, ਵਿਛੋੜੇ ਦਾ ਦੁੱਖ ਹੈ, ਇਹ ਸਾਰੇ ਦੂਰ ਹੋ ਜਾਣਗੇ। ਨਾਲ ਹੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਫਿਰ ਜੇ ਇਹ ਦੁੱਖ ਨਾ ਦੂਰ ਹੋਏ, ਫਿਰ ਦੂਜਾ ਦੁੱਖ ਕਿਹੜੇ ਨੇ ਤੇਰੇ ਕੋਲ? ਫਿਰ ਦੂਜੇ ਦੁੱਖ ਨੇ ਗੁਰੂ ਪਿਆਰਿਓ ਜਮਾਂ ਦਾ ਡਰ। ਦੂਜਾ ਦੁੱਖ ਹੈ ਜਮਾਂ ਦਾ ਡਰ, ਉਹ ਭੈੜਾ ਰਸਤਾ, ਉਹ ਭੀੜਾ ਰਸਤਾ। ਤਾਂ ਗੁਰੂ ਪਿਆਰੇ, ਉਹ ਜਿਹੜਾ ਡਰ ਆ, ਉਹ ਬਹੁਤ ਭੈੜਾ ਹੈ। ਜੇ ਗੁਰੂ ਦੀ ਗੱਲ ਮੰਨ ਲਏਗਾ ਤਾਂ ਜਮ ਡਰ ਪੇ ਦੁੱਖ ਭਾਗ, ਭਾਵ ਜਮਾਂ ਨੇ ਵੀ ਤੇਥੋਂ ਦੂਰ ਹੋ ਜਾਣਾ, ਤੇਰੇ ਨੇੜੇ ਨਹੀਂ ਲੱਗਣਾ ਔਰ ਦੁੱਖ ਸਾਰੇ ਦੂਰ ਹੋ ਜਾਣਗੇ। ਇਹ ਕੌਣ ਕਹਿ ਰਹੇ ਨੇ? ਗੁਰੂ ਨਾਨਕ ਸਾਹਿਬ ਕਹਿ ਰਹੇ ਨੇ। ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਸਾਨੂੰ ਸਮਝਾਉਣਾ ਕਰਦੇ ਨੇ ਕਿ ਪਰਮਾਤਮਾ ਦਾ ਨਾਮ ਜਦੋਂ ਤੇਰੇ ਕੋਲ ਮਿਲ ਗਿਆ, ਤੈਨੂੰ ਮਿਲ ਗਿਆ, ਤੈਂ ਹਾਸਲ ਕਰ ਲਿਆ, ਤਾਂ ਨਾਮ ਜਪ ਔਰ ਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਉਸ ਪ੍ਰਭੂ ਦਾ ਨਾਮ ਸਿਮਰੇਗਾ, ਫਿਰ ਜਮਰਾਜ ਵੀ ਤੇਥੋਂ ਡਰ ਜਾਂਦਾ ਹੈ। ਉਹ ਵੀ ਡਰ ਜਾਣਗੇ, ਉਹ ਵੀ ਤੇਥੋਂ ਦੂਰ ਭੱਜ ਜਾਣਗੇ। ਤਾਂ ਗੁਰੂ ਪਿਆਰਿਓ, ਗੁਰੂ ਸਾਹਿਬ ਸਾਨੂੰ ਕਿੰਨਾ ਸੋਹਣਾ ਵਿਸਤਾਰ ਨਾਲ ਸਮਝਾ ਰਹੇ ਨੇ ਇਸ ਮਨ ਨੂੰ ਕਿ ਤੈਨੂੰ ਦੁੱਖ ਘਣੇ ਆ, ਬਹੁਤ ਦੁੱਖ ਲੱਗੇ ਹੋਏ ਨੇ ਗੁਰੂ ਪਿਆਰਿਓ। ਕਿਹਨੂੰ ਲੱਗੇ ਨੇ? ਜਿਹੜੇ ਭਾਗਹੀਨ ਨੇ, ਜਿਹੜੇ ਜੀਵ ਇਸਤਰੀਆਂ ਜਾਂ ਮਨੁੱਖ ਨਾਮ ਨਹੀਂ ਸਿਮਰਦੇ, ਉਹਨਾਂ ਨੂੰ ਕੀ ਲੱਗਦੇ ਨੇ? ਦੁੱਖ ਲੱਗਦੇ ਨੇ, ਉਹਨਾਂ ਨੂੰ ਦੁੱਖ ਲੱਗਦੇ ਨੇ। ਸਤਿਗੁਰ ਫਰਮਾਨ ਕਰਦੇ ਨੇ, ਦੁੱਖ ਘਣੋ ਦੁਹਾਗਣੀ। ਦੁਹਾਗਣੀ ਦਾ ਮਤਲਬ ਜਿਹੜੀ ਇਸਤਰੀ, ਜੀਵ, ਮਨੁੱਖ ਪਰਮਾਤਮਾ ਦਾ ਨਾਮ ਨਹੀਂ ਸਿਮਰਦੀ, ਜਿਹੜੀ ਜੀਵ ਇਸਤਰੀ ਜਾਂ ਮਨੁੱਖ ਜਾਂ ਕੋਈ ਇਸ ਸੰਸਾਰ ਦੇ ਵਿੱਚ ਆ ਕੇ ਉਸ ਪਿਤਾ ਪ੍ਰਮਾਤਮਾ ਨੂੰ ਯਾਦ ਨਹੀਂ ਕਰਦੀ, ਉਹਨੂੰ ਫਿਰ ਦੁੱਖ ਲੱਗਦੇ ਨੇ, ਉਹਨੂੰ ਰੋਗ ਲੱਗਦੇ ਨੇ। ਸੰਸਾਰ ਦੇ ਰੋਗ ਤਾਂ ਲੱਗਦੇ ਲੱਗਣੇ ਆ, ਔਰ ਗੁਰੂ ਪਿਆਰਿਓ, ਫਿਰ ਜਿਹੜੇ ਅੰਦਰ ਦੇ ਦੁੱਖ ਨੇ, ਅੰਦਰ ਦਾ ਡਰ ਹੈ, ਉਹ ਵੀ ਉਹਨੂੰ ਚਿੰਬੜੇ ਰਹਿੰਦੇ ਨੇ। ਤਾਂ ਗੁਰੂ ਪਿਆਰਿਓ, ਸਤਿਗੁਰ ਦੀ ਗੱਲ ਮੰਨਣੀ ਕਿੰਨੀ ਜ਼ਰੂਰੀ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਭਾਈ, ਤੂੰ ਦੁੱਖ ਕਲੇਸ਼ ਜਿਹੜੇ ਤੈਨੂੰ ਲੱਗੇ ਨੇ, ਉਹ ਵੀ ਦੂਰ ਹੋ ਜਾਣਗੇ। ਦੁੱਖਾਂ ਨੂੰ ਭਾਜੜਾਂ ਪੈ ਜਾਣਗੀਆਂ, ਉੱਡ ਜਾਣਗੇ। ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰ ਮੰਤਰ ਹਿਰਦੇ ਹੋਏ। ਤੂੰ ਪਰਮਾਤਮਾ ਨੂੰ ਯਾਦ ਕਰ, ਗੁਰੂ ਦਾ ਨਾਮ ਜਪ, ਉਸ ਗੁਰਮੰਤਰ ਨੂੰ ਜਪ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਏਡਾ ਤਾਕਤਵਰ ਮੰਤਰ ਦਿੱਤਾ ਹੈ, ਤਾਕਤਵਰ ਮੰਤਰ ਦਿੱਤਾ ਹੈ, ਤੂੰ ਉਹਨੂੰ ਜਪ। ਪਰ ਗੁਰੂ ਪਿਆਰਿਓ, ਇਸ ਜੀਵ ਦੇ ਭਾਗ ਮਾੜੇ ਨੇ। ਇੰਨਾ ਸੋਹਣਾ ਵਕਤ ਮਿਲਣ ਤੋਂ ਬਾਅਦ ਵੀ ਇਹ ਉਸ ਪਿਤਾ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਸ ਪਿਤਾ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਨਾਮ ਤੋਂ ਬਿਨਾਂ ਗੁਰੂ ਪਿਆਰਿਓ, ਗੁਰੂ ਤੋਂ ਬਿਨਾਂ ਨਾਮ ਨਹੀਂ ਮਿਲਦਾ। ਗੁਰੂ ਕਿੱਥੇ ਵਸਦਾ? ਸੰਗਤ ਦੇ ਵਿੱਚ। ਸੰਗਤ ਦੇ ਵਿੱਚ ਜਦੋਂ ਅਸੀਂ ਜਾਵਾਂਗੇ, ਉੱਥੇ ਫਿਰ ਸਾਨੂੰ ਗੁਰੂ ਨੇ ਨਾਮ ਦੇਣਾ ਹੈ। ਉੱਥੇ ਗੁਰੂ ਨੇ ਖਜ਼ਾਨਾ ਦੇ ਦੇਣਾ ਹੈ, ਨਾਮ ਦਾ ਖਜ਼ਾਨਾ ਹਾਸਲ ਕਰ ਦੇਣਾ, ਸਾਨੂੰ ਦੇ ਦੇਣਾ ਹੈ। ਉਹ ਖਜ਼ਾਨਾ ਹਾਸਲ ਕਰਨ ਲਈ ਗੁਰੂ ਪਿਆਰਿਓ, ਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ, ਹੋਰ ਕਿਸੇ ਪਾਸੇ ਨਹੀਂ ਮਿਲ ਸਕਦਾ। ਤਾਂ ਉਹ ਖਜ਼ਾਨਾ ਹਾਸਲ ਕਰਨ ਵਾਸਤੇ ਸਾਨੂੰ ਗੁਰੂ ਪਿਆਰਿਓ ਸੰਗਤ ਦੇ ਵਿੱਚ ਜਾਣਾ ਪੈਣਾ ਹੈ। ਤਾਂ ਇਹ ਜਿਹੜਾ ਖਜ਼ਾਨਾ ਹੈ, ਇਹ ਗੁਰੂ ਪਿਆਰਿਓ ਗੁਰੂ ਤੋਂ ਬਿਨਾਂ ਨਹੀਂ ਮਿਲਦਾ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਭਾਈ ਰੇ ਅਵਰ ਨਹੀਂ ਮੈਂ ਥਾਉ। ਕਹਿੰਦਾ ਮੈਂ ਗੁਰੂ ਤੋਂ ਬਿਨਾਂ ਹੋਰ ਕਿਸੇ ਪਾਸੇ ਤੈਨੂੰ ਇਹ ਖਜ਼ਾਨਾ ਨਹੀਂ ਮਿਲਣਾ, ਹੋਰ ਕਿਸੇ ਪਾਸੇ ਖਜ਼ਾਨਾ ਨਹੀਂ ਮਿਲਣਾ। ਇਸ ਵਾਸਤੇ ਪ੍ਰਭੂ ਦਾ ਨਾਮ ਹੀ ਧਨ ਹੈ, ਇਹੀ ਸਭ ਤੋਂ ਵੱਡਾ ਖਜ਼ਾਨਾ ਹੈ। ਜਿਹਨੂੰ ਨਾਮ ਹਾਸਲ ਹੋ ਗਿਆ, ਜਿਹਨੂੰ ਪਿਤਾ ਪਰਮਾਤਮਾ ਨੇ ਨਾਮ ਦਾ ਖਜ਼ਾਨਾ ਦੇ ਦਿੱਤਾ ਹੈ, ਨਾਮ ਦਾ ਖਜ਼ਾਨਾ ਦੇ ਦਿੱਤਾ ਹੈ, ਉਹ ਜੀਵ ਭਾਗਾਂ ਵਾਲਾ ਹੋ ਜਾਂਦਾ ਗੁਰੂ ਪਿਆਰਿਓ, ਉਹ ਭਾਗਾਂ ਵਾਲਾ ਹੋ ਜਾਂਦਾ ਹੈ ਔਰ ਉਹਦੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਂਦੇ ਨੇ, ਉਹਦੇ ਸਾਰੇ ਦੁੱਖ ਕਲੇਸ਼ ਦੂਰ ਹੋ ਜਾਂਦੇ ਨੇ। ਗੁਰਬਾਣੀ ਦੇ ਅੰਦਰ ਮੇਰਾ ਮਾਲਕ ਫਰਮਾਨ ਕਰ ਰਿਹਾ ਹੈ, ਮੈਂ ਧਨ ਨਾਮ ਨਿਧਾਨ ਹੈ। ਕਹਿੰਦਾ ਜਿਹੜਾ ਨਾਮ ਹੈ ਉਹੀ ਤੇਰਾ ਧਨ ਹੈ, ਉਹ ਧਨ ਹੈ। ਗੁਰ ਦੀਆ ਬਲ ਜਾਉ, ਜੋ ਗੁਰੂ ਨੇ ਦੇ ਦਿੱਤਾ ਤੂੰ ਉਹਦੇ ਗੁਣ ਗਾ ਔਰ ਗੁਰੂ ਤੋਂ ਕੁਰਬਾਨ ਹੋ ਜਾ, ਗੁਰੂ ਤੋਂ ਕੁਰਬਾਨ ਹੋ ਜਾ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦੇ, ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰ ਦੇ। ਗੁਰੂ ਨੇ ਤੈਨੂੰ ਦਾਤ ਦਿੱਤੀ ਹੈ, ਨਾਮ ਦੀ ਦਾਤ ਦੇਣ ਵਾਲਾ ਮੇਰਾ ਮਾਲਕ ਹੈ। ਸੰਸਾਰ ਤੇ ਗੁਰੂ ਪਿਆਰਿਓ ਕੋਈ ਨਾਮ ਨਹੀਂ ਦੇ ਸਕਦਾ। ਸੰਸਾਰ ਤੇ, ਇਸ ਸੰਸਾਰ ਦੇ ਅੰਦਰ ਜੇ ਕਿਸੇ ਭੁਲੇਖੇ 'ਚ ਫਿਰਦਾ ਹੋਵੇ ਕਿ ਮੈਨੂੰ ਉਸ ਥਾਂ ਤੇ ਨਾਮ ਮਿਲ ਜੇਗਾ, ਨਾਮ ਨਹੀਂ ਕਿਸੇ ਨੇ ਦੇਣਾ, ਕੋਈ ਦੇ ਨਹੀਂ ਸਕਦਾ, ਕਿਸੇ ਦੇ ਪੱਲੇ ਹੈ ਹੀ ਨਹੀਂ।
ਨਾਮ ਦੇ ਸਕਦਾ ਇੱਕ ਗੁਰੂ ਸਾਨੂੰ ਦੇ ਸਕਦਾ ਹੈ। ਗੁਰੂ ਕੌਣ ਹੈ? ਅਕਾਲ ਪੁਰਖ ਪਿਤਾ ਪਰਮਾਤਮਾ। ਸੂਝੀ ਕੌਣ ਦੇ ਰਹੇ ਨੇ ਸਾਨੂੰ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਉਸ ਗੁਰੂ ਦੀ ਸੂਝੀ ਦੇ ਰਹੇ ਨੇ, ਜਿੱਥੇ ਨਾਮ ਅਸੀਂ ਲੈ ਸਕਦੇ ਹਾਂ ਗੁਰੂ ਤੋਂ, ਜਿੱਥੇ ਗੁਰੂ ਨੇ ਸਾਨੂੰ ਨਾਮ ਦੇਣਾ ਹੈ। ਇਸੇ ਕਰਕੇ ਗੁਰੂ ਪਿਆਰਿਓ, ਸਾਨੂੰ ਇਹ ਨਾਮ ਲੈਣ ਵਾਸਤੇ ਸੰਗਤ ਦੇ ਵਿੱਚ ਜਾਣਾ ਪੈਣਾ ਹੈ। ਵਿੱਚ ਸੰਗਤ ਹਰ ਪ੍ਰਭ ਬਸੇ ਜੀਉ। ਸੰਗਤ ਦੇ ਵਿੱਚ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਵਾਸਾ ਹੈ। ਸੰਗਤ ਦੇ ਵਿੱਚ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਵਾਸਾ ਹੈ ਗੁਰੂ ਪਿਆਰਿਓ। ਤਾਂ ਸਾਨੂੰ ਉਸ ਸੰਗਤ ਦੇ ਵਿੱਚ ਜਾ ਕੇ ਲਾਹਾ ਲੈਣਾ ਚਾਹੀਦਾ ਗੁਰੂ। ਕਿਹੜੀ ਸੰਗਤ? ਐਸੀ ਸੰਗਤ ਜਾਣੀਐ ਜਿੱਥੇ ਏਕੋ ਨਾਮ ਵਖਾਣੀ, ਜਿੱਥੇ ਇੱਕ ਨਾਮ ਦੀ ਗੱਲ ਹੁੰਦੀ ਹੋਵੇ, ਨਾਮ ਤੋਂ ਬਿਨਾਂ ਹੋਰ ਦੁਨਿਆਵੀ ਵਡਿਆਈ ਨਾ ਹੋਵੇ ਕਿਸੇ ਦੀ, ਸਿਰਫ ਨਾਮ ਦੀ ਗੱਲ ਹੋਵੇ, ਉੱਥੇ ਜਾ ਕੇ ਅਸੀਂ ਲਾਹਾ ਲਈਏ ਗੁਰੂ ਪਿਆਰਿਓ। ਸਤਿਗੁਰਾਂ ਦਾ ਇਹ ਫਰਮਾਨ ਹੈ। ਫਿਰ ਜਦੋਂ ਨਾਮ ਮਿਲ ਗਿਆ, ਫਿਰ ਮਨੁੱਖ ਕੋਲ ਬੜੀ ਤਾਕਤ ਆ ਜਾਣੀ ਹੈ, ਬੜਾ ਜ਼ੋਰ ਆ ਜਾਣਾ, ਬਲ ਆ ਜਾਣਾ ਇਹਦੇ ਕੋਲ ਗੁਰੂ ਪਿਆਰਿਓ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਵਿਕਾਰਾਂ ਵੱਲੋਂ ਬਚ ਜਾਂਦਾ ਹੈ ਬੰਦਾ। ਕਿਉਂ? ਉਹਦੇ ਕੋਲ ਤਾਕਤ ਆ ਗਈ, ਤਾਕਤ ਆ ਗਈ, ਨਾਮ ਦੀ ਤਾਕਤ ਆ ਗਈ, ਨਾਮ ਦੀ ਤਾਕਤ ਆ ਜਾਂਦੀ ਹੈ। ਜਿੱਥੇ ਕਿ ਗੁਰੂ ਸਾਹਿਬ ਸ਼ਬਦਾਂ ਰਾਹੀਂ ਸਾਨੂੰ ਦੱਸ ਰਹੇ ਨੇ, ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ। ਕਹਿੰਦਾ ਫਿਰ ਬਾਰ-ਬਾਰ ਤੇਰਾ ਮਰਨਾ ਵੀ ਖਤਮ ਹੋ ਜਾਏਗਾ। ਜੰਮ ਪਿਆ, ਮਰ ਪਿਆ, ਫਿਰ ਜਨਮ ਲੈ ਲਿਆ, ਫਿਰ ਮਰ ਗਿਆ, ਫਿਰ ਜਨਮ ਲੈ ਲਿਆ, ਫਿਰ ਮਰ ਗਿਆ, ਇਹ ਸਾਰਾ ਤੇਰਾ ਖਤਮ ਹੋ ਜਾਣਾ ਹੈ। ਕਿਹਦਾ ਖਤਮ ਹੋਗਾ? ਜਿਹਦੇ ਪੱਲੇ ਨਾਮ ਹੈ, ਜਿਹਦੇ ਕੋਲ ਨਾਮ ਹੈ ਗੁਰੂ ਪਿਆਰਿਓ। ਤਾਂ ਜ਼ਰੂਰੀ ਹੈ ਕਿ ਸਾਨੂੰ ਉਸ ਪਿਤਾ ਪਰਮਾਤਮਾ ਕੋਲੋਂ ਨਾਮ ਲੈਣਾ ਚਾਹੀਦਾ। ਨਾਮ ਕਿਵੇਂ ਮਿਲੂਗਾ? ਜਦੋਂ ਅਸੀਂ ਬੰਦਗੀ ਕਰਾਂਗੇ ਚੌਂਕੜਾ ਮਾਰ ਕੇ। ਚੌਂਕੜਾ ਮਾਰ ਕੇ ਅਸੀਂ ਬੰਦਗੀ ਕਰਾਂਗੇ ਤਾਂ ਉਸ ਪਿਤਾ ਪਰਮਾਤਮਾ ਨੇ ਸਾਨੂੰ ਨਾਮ ਦੇਣਾ ਹੈ ਗੁਰੂ ਪਿਆਰਿਓ। ਅੰਮ੍ਰਿਤ ਵੇਲੇ ਦੀਆਂ ਇੰਨੀਆਂ ਕੁ ਵਿਚਾਰਾਂ ਮੇਰੇ ਮਾਲਕ ਨੇ ਆਪ ਕਰਾਈਆਂ ਨੇ ਗੁਰੂ ਪਿਆਰਿਓ। ਸਤਿਗੁਰ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਦਾਸ ਮਾਫੀ ਮੰਗਦਾ ਹੈ ਸੰਗਤ ਕੋਲੋਂ, ਮੇਰੇ ਮਾਲਕ ਕੋਲੋਂ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।